ਆਲੀਸ਼ਾਨ ਬਣਾਉਂਦਾ ਬੰਗਲੇ ਲਾਉਂਦਾ ਵਿੱਚ ਪੰਗੂੜੇ ਰੰਗਲੇ ਆਲੀਸ਼ਾਨ ਬਣਾਉਂਦਾ ਬੰਗਲੇ ਲਾਉਂਦਾ ਵਿੱਚ ਪੰਗੂੜੇ ਰੰਗਲੇ ਸਾਬ ਕੁ ਜੀ ਇਥੇ ਰਹਿ ਜਾਣਾ ਤੈਨੂੰ ਅੱਖ ਚਮਕਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਤੈਨੂੰ ਅੱਖ ਚਮਕਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਆਲੀ ਸ਼ਾਨ ਬਣਾਉਂਦਾ ਬੰਗਲੇ ਲਾਉਂਦਾ ਵਿੱਚ ਬੰਗੂੜੇ ਰੰਗਲੇ ਸਭ ਤੀਆਂ ਪੁੱਤਰ ਤੇਰੇ ਰੋਣਗੇ ਬਹਿ ਕੇ ਚਾਰ ਸ਼ਫੇਰੇ ਬਹਿ ਕੇ ਰੋਣਗੇ ਚਾਰ ਸ਼ਫੇਰੇ ਉਹ ਬਹਿ ਕੇ ਰੋਣਗੇ ਚਾਰ ਸ਼ਫੇਰੇ ਫੜ ਕੇ ਕਾਲਜਾ ਅੱਖ ਚਾਵਗਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਤੈਨੂੰ ਅੱਖ ਚਾਵਗਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਆਲੀ ਸ਼ਾਲੇ ਬਣਾਉਂਦਾ ਬੰਗਲੇ ਲਾਉਂਦਾ ਵਿੱਚ ਬੰਗੂੜੇ ਰੰਗਲੇ ਮਾਇਆ ਜੋੜ ਤੇ ਜਾ ਰੀਆਂ ਭਰੀਆਂ ਚੌਧਰਾ ਸਾਰੇ ਪਿੰਡ ਤੇ ਕਰੀਆਂ ਚੌਦਰਾ ਸਾਰੇ ਪਿੰਡ ਤੇ ਕਰਿਆ ਬੁਰਜ ਖਲੀਫਾ ਟਾਏ ਜਾਣਾ ਤੈਨੂੰ ਅੱਗ ਜਾਵਗਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਤੈਨੂੰ ਅੱਗ ਜਾਵਗਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਆਲੀ ਸ਼ਾਨ ਬਣਾਉਂਦਾ ਬੰਗਲੇ ਹਿਲਾਉਂਦਾ ਵਿੱਚ ਪੰਗੂੜੇ ਦੌਲਤੀ ਬੁਰੀਏ ਸੱਚ ਉਚਾਰੀ ਸਭ ਨੇ ਜਾਣਾ ਵਾਰੋ ਵਾਰੀ ਸਭ ਨੇ ਜਾਣਾ ਵਾਰੋ ਵਾਰੀ ਮੈਂ ਕੋਈ ਝੂਠ ਨਾ ਕਹਿ ਜਾਣਾ ਤੈਨੂੰ ਅਗਜਮਗਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ ਜਾਣਾ ਤੈਨੂੰ ਅਗਜਮਗਣ ਨਹੀਂ ਦੇਣੀ ਕਾਲ ਨੇ ਬਨ ਕੇ ਲੈ bangalay londa vichipangure rangi